ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਮੌਸਮ ਤਾਂ ਹੋਇਆ ਹੋਇਆ ਜੀ ਅੱਜ ਥੋੜ੍ਹੀ ਜਿਹੀ ਬੱਦਲਬਾਜ਼ੀ ਤੇ ਗਰਮੀ, ਓਹੋ, ਗਰਮੀ ਦੇ ਤਾਂ ਕਿਆ ਕਹਿਣੇ ਆ ਜੀ, ਇੰਨੀ ਹੁੰਬਸ ਹੋਈ ਹੋਈ ਆ ਜੀ। ਲੱਗਦਾ ਪ੍ਰਮਾਤਮਾ ਮਾੜਾ ਮੋਟਾ ਮਿਹਰਬਾਨ ਹੋ ਜਾਊਗਾ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਆ। ਹੁਣ ਮੀਂਹ ਆਊਗਾ ਮੈਨੂੰ ਲੱਗਦਾ ਜਿੱਥੇ ਤੱਕ, ਬਾਕੀ ਉਸ ਪ੍ਰਮਾਤਮਾ ਦੀ ਮਰਜ਼ੀ, ਕੁਦਰਤ ਦੇ ਰੰਗ ਆ ਜੀ, ਉਹੀ ਜਾਣੇ ਜਿਹਨੇ ਦੁਨੀਆ ਸਾਜੀ, ਜਿਹਨੇ ਸ੍ਰਿਸ਼ਟੀ ਸਾਜੀ ਹੈ ਜੀ। ਤੇ ਪਹੁੰਚੀ ਹੋਈ ਆ ਸਾਡੇ ਕੋਲ ਬੀਬੀ, ਤੇ ਬੀਬੀ ਨੂੰ ਮੈਂ ਲਿਆਇਆ ਤਾਂ ਤੇ ਕਹਿੰਦੀ, ਬੀਬੀ ਨੂੰ ਮੈਂ ਕਿਹਾ ਵੀ ਬੀਬੀ ਤੂੰ ਨਾਲ ਚੱਲ ਸਾਡੇ, ਤੇ ਕਹਿੰਦੀ ਵੀ ਚੱਲ ਐਂ ਕਰਦੇ ਆ, ਨਾਲੇ ਮੇਰਾ ਵੀ ਜੀਅ ਨਹੀਂ ਲੱਗਦਾ ਇਕੱਲੀ ਦਾ, ਤੇ ਗਰਮੀ ਵੀ ਬਹੁਤ ਆ, ਮੈਂ ਤੁਹਾਡੇ ਨਾਲ ਹੀ ਚੱਲਦੀ ਆ। ਤੇ ਮੈਂ ਇਹਨੂੰ ਕਿਹਾ ਵੀ ਏਸੀ 'ਚ ਬਹਿ ਜਾ, ਕਹਿੰਦੀ ਨਾ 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 ਨਾ, ਮੈਂ ਤਾਂ ਮਰ ਜੂੰਗੀ, ਮੈਂ ਨਹੀਂ ਏਸੀ 'ਚ ਬਹਿੰਦੀ, ਕਿਉਂਕਿ ਹੁਣ ਜਿਹਨੇ ਸਾਰੀ ਉਮਰ ਏਕਣ ਕੱਢਤੀ ਉਹ ਏਸੀ ਊਸੀ ਨੂੰ ਕਿੱਥੇ ਚੰਗੇ ਲੱਗਦੇ ਆ। ਜਿਹੜੀ ਕਹਿੰਦੀ ਏਸੀ ਹੁਣ ਦਰਖਤਾਂ ਨੇ ਦੇਣੀ ਆ, ਬੂਟਿਆਂ ਨੇ ਦੇਣੀ ਆ ਪੁੱਤ, ਕਹਿੰਦੀ ਉਹਦੇ ਵਰਗੀ ਠੰਡ ਕਿੱਥੇ, ਨਾਲੇ ਉਹਦੇ ਵਰਗੀ ਮੌਜ ਕਿੱਥੇ, ਨਾਲੇ ਆਕਸੀਜਨ ਸਾਨੂੰ ਮਿਲਦਾ ਹੈ। ਤੇ ਲਓ ਬੀਬੀ ਬੈਠੀ ਆ, ਪਹਿਲਾਂ ਆਪਾਂ ਤੁਹਾਡੀ ਬੀਬੀ ਨਾਲ ਵੀ ਮੁਲਾਕਾਤ ਕਰਾ ਦਈਏ ਜੀ। ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ ਜੀ।
ਉੱਚੀ ਬੋਲਦੀ
ਮੇਰੀ ਆਵਾਜ਼ ਨਹੀਂ ਸੁਣਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ ਠੀਕ ਠਾਕ ਹੈ? ਗਰਮੀ ਬਹੁਤ ਪੈਂਦੀ ਹੈ, ਗਰਮੀ ਨੇ ਪਾਗਲ ਕਰੇ ਪਏ ਹੈ।
ਹਾਂ, ਰੋੜੇ ਤਾਂ ਤੂੰ ਮਾਰਦੀ ਨਹੀਂ ਕਿਸੇ ਦੇ।
ਹਾਂ।
ਰੋੜੇ।
ਰੋੜੇ।
ਹਾਂ, ਇਹ ਪਾਗਲ ਤਾਂ ਹੋਈ ਨਹੀਂ।
ਉਹ ਪਾਗਲ ਪੁੱਤ, ਗਰਮੀ ਬਹੁਤ ਹੈ।
ਅੱਛਾ।
ਬਈ ਬੇਸਬਾਬ ਗਰਮੀ ਇੱਧਰ ਹੋਈ ਪਈ ਆਪਣੇ ਕਨੀ। ਵੀ ਹੋਰ ਪੁੱਤ ਤੁਸੀਂ ਸਭ ਠੀਕ ਠਾਕ ਹੈ? ਵਧੀਆ, ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ, ਸਭ ਦੇ ਬੱਚੇ ਰਾਜੀ ਰਹਿਣ ਤੇ ਸਭ ਦੀਆਂ ਧੀਆਂ, ਸਭ ਦੇ ਬੜੇ ਤੇ ਛੋਟੇ ਪੁੱਤ, ਸਭ ਦੀਆਂ ਧੀਆਂ ਤੰਦਰੁਸਤੀ ਰੱਖੇ ਮਾਤਾ, ਮਾਤਾ ਦਾ ਹੀ ਹੱਥ। ਅੱਜ ਮੈਂ ਉਰੇ ਆਈ ਹੋਈ ਹਾਂ ਜੀ ਬਈ।
ਆਵਾਜ਼ ਬੀਬੀ ਦੀ ਨਿਕਲਦੀ ਨਹੀਂ ਜੀ, ਪਤਾ ਨਹੀਂ ਕਿਆ ਗੱਲ ਆ। ਜਿਉਂ ਜਿਉਂ ਗਰਮੀ ਪੈ ਰਹੀ ਆ, ਉਵੇਂ ਵੀ ਬੀਬੀ ਦੀ ਨਾ ਜੀ ਆਵਾਜ਼ ਪਤਾ ਨਹੀਂ ਕਾਹਤੇ ਬੰਦ ਹੋ ਰਹੀ ਆ। ਹੈਂ, ਇੰਨੀ ਗਰਮੀ ਬੀਬੀ ਤੈਨੂੰ।
ਮੈਂ ਹੁਣ ਬੋਲਦੀ ਤਾਂ ਹੈਗੀ ਪੁੱਤ।
ਹਾਂ, ਹੌਲੀ ਬਹੁਤ ਬੋਲਦੀ।
ਨਹੀਂ, ਠੀਕ ਠਾਕ ਹੈ, ਵਧੀਆ ਪੁੱਤ, ਐਨ ਵਧੀਆ ਬੋਲਦੀ ਹੈ।
ਨਹੀਂ, ਤੈਨੂੰ ਪਾਰਾ ਨਾ ਚੜ੍ਹਾ ਦਈਏ ਅਸੀਂ।
ਹਾਂ, ਪਾਰਾ।
ਫੇਰ ਛੇਤੀ ਹੋ।
ਹੈਂ?
ਪਾਰਾ ਕਾਹਦਾ ਚੜ੍ਹਨਾ?
ਫੇਰ ਵੀ।
ਕੋਈ ਪਤਾ ਨਹੀਂ।
ਤੇ ਹਾਂਜੀ ਚਾਰੀ ਜੀ, ਤੁਸੀਂ ਵੀ ਆ ਜਾਓ ਭਾਈ, ਮਾੜਾ ਮੋਟਾ ਸਤਿ ਸ੍ਰੀ ਅਕਾਲ। ਹੈਂ, ਲੈ, ਇਹਦੇ ਤਾਂ ਹੀ ਕੰਮੇ ਨਹੀਂ ਬੀਬੀ ਨਿਬੜਦੇ।
ਕੰਮ ਨਿਬੜਦੇ ਹੁੰਦੇ?
ਹੈਂ, ਕੰਮ ਹੀ ਨਹੀਂ
ਮੁੱਕ ਜਾਂਦਾ, ਬੰਦੇ ਦੇ ਕੰਮ ਥੋੜੀ ਨਿਬੜਦੇ।
ਕੰਮ ਬਹੁਤ।
ਹੈਂ?
ਬੰਦਾ ਮੁੱਕ ਜਾਂਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਬੰਦਾ ਮੁੱਕ ਜਾਂਦਾ, ਬੰਦੇ ਦੇ ਕੰਮ ਨਹੀਂ ਮੁੱਕਦੇ ਹੁੰਦੇ।
ਹਾਂ, ਇਹ ਗੱਲ ਤੇਰੀ ਪੱਕੀ ਆ, ਵੀ ਬੰਦਾ ਮੁੱਕ ਜਾਂਦਾ, ਬੰਦੇ ਦੇ ਕੰਮ ਨਹੀਂ ਮੁੱਕਦੇ। ਬੀਬੀ ਨੂੰ ਮੈਂ ਕਿਹਾ ਵੀ ਤੂੰ ਐਂ ਕਰ ਬੀਬੀ, ਕੁਰਸੀ ਪਰ ਨਾ ਬੈਠ, ਤੂੰ ਬੈਠ ਗੱਦੇ ਪਰ। ਹੈਂ, ਉੱਪਰ ਤੇ ਬੀਬੀ ਮੈਨੂੰ ਕਹਿੰਦੀ, ਪੁੱਤ ਤੇਰੇ ਤਾਂ ਗੱਦੇ ਬਹੁਤ ਭਖਦੇ ਆ। ਹੈਂ, ਇਹ ਬੀਬੀ ਮੈਨੂੰ ਐਂ ਦੱਸ ਵੀ ਜੀ, ਤੇਰੇ ਕੋਲ ਜਿਹੜੇ ਗੱਦੇ ਪਏ, ਉਹਨਾਂ 'ਚ ਏਸੀ ਲੱਗਿਆ ਹੋਇਆ?
ਮੈਂ ਨਹੀਂ ਉੱਥੇ ਕਰਦੀ।
ਉਹਨਾਂ 'ਚ ਹਾਂ।
ਮੈਂ ਪੁੱਤ ਬਹਿੰਦੀ ਨਹੀਂ ਹੈਗੀ, ਇਹਨੂੰ ਵੀ ਪਤਾ ਵੀ ਬਹਿੰਦੀ ਨਹੀਂ ਹੈਗੀ। ਮੈਂ ਗੱਦਿਆਂ ਪਰ ਨਾ ਮੈਂ ਪਾਵਾਂ ਸਿਆਲ ਨੂੰ, ਹਾਂ, ਤੇ ਨਾ ਮੈਂ ਬੈਠਾਂ ਰੋਹੀ ਨੂੰ। ਮੈਂ ਤਾਂ ਮੰਜਾ ਬਰੰਡੇ ਵਿੱਚ ਚੱਲੀ ਜਾਂਦਾ, ਉੱਥੇ ਬੈਠ ਜਾ।
ਅੱਛਾ।
ਸ਼ੁਰੂ ਤੋਂ ਹੀ ਪੁੱਤ ਮੇਰੀ ਇਹ ਆਦਤ ਬਣੀ।
ਇਹ ਤੂੰ ਮੈਨੂੰ ਐਂ ਦੱਸ, ਹੁਣ ਇੰਨਾ ਆਪਣਾ ਗਰਮੀ ਦਾ ਕਹਿਰ ਆ, ਤੂੰ ਮਾੜਾ ਮੋਟਾ ਏਸੀ ਲਾ ਲਿਆ ਕਰ।
ਨਹੀਂ, ਮੈਂ ਨਹੀਂ ਲਾਉਂਦੀ।
ਲੈ। ਕਾਹਤੇ?
ਉਹ ਅੱਛਾ ਹੀ ਲੱਗਦਾ ਪੁੱਤ ਮੈਨੂੰ, ਨਹੀਂ ਇੰਨਾ ਸੁਭਾਅ ਸੁਭੂਅ ਨਹੀਂ।
ਤੈਨੂੰ ਮੈਂ ਹੁਣ ਸਿਖਾ ਕੇ ਆਵਾਂ।
ਉਹ ਨਹੀਂ, ਲਾ ਤਾਂ ਲੈਂਦੀ ਹਾਂ ਮੈਂ।
ਹਾਂ।
ਮੈਨੂੰ ਜਾਣੀ ਬੈਠਣੇ ਦਾ ਹੀ ਨਹੀਂ ਹੈਗਾ, ਮੈਂ ਅੰਦਰ ਬੰਦ ਹੋ ਕੇ ਨਹੀਂ ਬੈਠ ਸਕਦੀ।
ਚਰਨਜੀਤ ਕੌਰ ਕਹਿੰਦੀ ਮੈਨੂੰ ਕੋਈ ਪੁੱਛਦਾ ਨਹੀਂ ਏਸੀ ਵੀ ਮੈਂ ਜਾਂਦੀ ਨਹੀਂ, ਨਹੀਂ ਤਾਂ ਮੈਂ
ਫੜ ਲੈਂਦਾ, ਮੈਂ ਤਾਂ ਉਦੋਂ 2 ਮਿੰਟ ਬੈਠੇ ਆ ਕੇ
ਮੈਂ ਇਹਨੂੰ ਕਹਿੰਦੀ ਵੀ ਤੂੰ ਨਾ ਬੈਠ, ਮੈਂ
ਉਹ ਫੋਨ ਲਾ ਕੇ ਕਹਿੰਦੀ ਤੇਰੇ ਪਰੇ ਆ ਵੀ।
ਮੇਰਾ ਤਾਂ ਆਪ ਸਿਰ ਫੜ ਲੈਂਦਾ ਸੀ, ਮੈਂ ਤਾਂ ਨਹੀਂ ਬੜੀ।
ਗੋਡੇ ਦੁਖਦੇ ਨੇ।
ਤੇਰੇ ਵੀ ਦੁਖਣ ਲੱਗ ਜਾਂਦੇ ਆ? ਸੱਸ ਨੂੰਹ ਇੱਕੋ ਹੀ ਆ ਭਾਈ।
ਗਰਮੀ ਤੋਂ ਜਿਹੜੀ ਹੁਣ ਜਿਹਨਾਂ ਦੀ ਆਦਤ ਆ, ਆਦਤ ਆ ਜਿਹੜੀ ਉਹ ਰਹਿੰਦੇ ਨੇ। ਹੁਣ ਆਪਾਂ ਇੱਥੇ ਉੱਥੇ 2 ਘੰਟੇ ਬੈਠੇ ਹੋਂਗੇ, ਆ ਕੇ ਫਿਰ ਉਰੀ ਰਹਿਣਾ, ਫਿਰ ਕਿਆ ਕਰੂੰ? ਫਿਰ ਉਹਦੀ ਆਦਤ ਬਣ ਜਾਂਦੀ। ਹੁਣ ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਜੇ ਮੈਂ ਏਸੀ 'ਚ ਬੈਠੀ। ਉਹ ਨਾਰਮਲ ਬੈਠ ਰਹੀ, ਕੋਈ ਚੱਕਰ ਨਹੀਂ।
ਹਾਏ ਹਾਏ, ਪਰ ਬੀਬੀ ਸਾਤੇ ਬੈਠ ਨਹੀਂ ਹੁੰਦਾ।
ਬੈਠ ਨਹੀਂ ਤਾਂ ਸਾਡੀ ਆਦਤ ਨਹੀਂ, ਇਹ ਤਾਂ ਕੋਈ ਜੇ ਆ ਜਾਂਦਾ ਹੈ ਤਾਂ ਉਹਦੇ ਵਾਸਤੇ ਲਾ ਦਿੰਦੇ ਅਸੀਂ।
ਨਹੀਂ, ਕਿੱਥੇ ਬੈਠ
ਨਹੀਂ, ਬੈਠ ਨਹੀਂ ਹੁੰਦਾ ਪੁੱਤ ਮੇਰੇ ਤੇ, ਕਿਉਂ ਜਿਹਨੇ ਸਾਰਾ ਦਿਨ
ਮਨਿੰਦਰ ਸਿੰਘ ਵੀ ਫਿਰਦੇ ਆ। ਲੈ, ਇਹਨੂੰ ਹੈਲੋ, ਸਤਿ ਸ੍ਰੀ ਅਕਾਲ। ਹੈਲੋ।
ਇਹ ਨਹੀਂ ਰਹਿ ਸਕਦਾ, ਤੁਸੀਂ ਉਹਦੀ ਕੀ ਗੱਲ ਕਰਦੇ ਆਪਣੀ, ਇਹ ਨਹੀਂ ਰਹਿ ਸਕਦਾ।
ਕਾਹਦੇ ਬਿਨਾਂ?
ਲਾ ਕੇ ਦੇਖੋ ਕਿਵੇਂ ਕਰਦਾ ਹੁੰਦਾ, ਜੇ ਏਸੀ ਤੋਂ ਨਹੀਂ ਹੁੰਦਾ, ਸਿਰ ਦੁਖਦਾ ਮੇਰਾ, ਭਾਰੀ ਹੋ ਗਿਆ।
ਉਹ ਫੇਰ ਇੱਕੋ ਲੱਗਦੀ ਆ ਬਾਹਰ ਨਿਕਲੇ
ਮੈਂ ਤਾਂ ਉਹਨੂੰ ਵੀ ਇਹਨੂੰ ਵੀ ਕਾਰਨ ਉਹਨੇ ਬਹਿੰਦੇ ਆ, ਉਹਨਾਂ ਨੂੰ ਆਦਤ ਆ, ਉਹ ਬਾਹਰ ਨਹੀਂ ਇੰਨਾ ਦੇਰ ਬੈਠ ਸਕਦੇ, ਗਰਮੀ ਮੰਨਦੇ।
ਗਰਮ ਸਰਦ ਹੁੰਦਾ।
ਚਲੋ, ਆਪਣਾ ਆਪਣਾ ਹੁਣ ਬਣ ਜਾਂਦਾ ਜਿੱਦਾਂ, ਮਤਲਬ ਜੈਸਾ ਦੇਸ਼ ਵੈਸਾ ਭੇਸ, ਜਿਹਾ ਉੱਠਣਾ ਬੈਠਣਾ ਹੋ ਜਾਂਦਾ ਵੀ ਹੁਣ ਸਾਤੇ ਕਿੱਥੇ ਬੈਠ ਹੁੰਦਾ?
ਉਹਨਾਂ ਦੇ ਦੇਰ ਹੋ ਗਈ ਲੱਗਿਆਂ ਨੂੰ।
ਆਪਣਾ ਸੁਭਾਅ ਨਹੀਂ।
ਸੁਭਾਅ ਨਹੀਂ, ਆਪਾਂ ਬੈਠ ਨਹੀਂ ਸਕਦੇ। ਤੇ ਥੋੜੀ ਹੁਣ ਹਵਾ ਜ਼ਰੂਰ ਚੱਲੀ ਆ ਜੀ। ਤੇ ਹਾਂ ਵੀ ਮਨਿੰਦਰ, ਕਿਆ ਕਹਿਣਾ ਤੂੰ, ਕਿਆ ਦਿਖਾਉਣਾ ਤੈਂ? ਹੈਂ? ਮਨਿੰਦਰ ਸਾਡਾ ਹੋ ਗਿਆ ਜੀ ਜਵਾਨ। ਤੇ ਇਹ ਦਿਖਾਈ, ਦਿਖਾਈ, ਉਰੇ ਨੂੰ, ਇੱਥੇ ਨੂੰ ਆ, ਉਰੇ ਨੂੰ ਆ, ਪਹਿਲਾਂ ਇੱਧਰ ਨੂੰ।
ਦੰਦ ਦਿਖਾ ਦੇ ਚੱਕ ਕੇ।
ਪਹਿਲਾਂ ਹੀ ਆ ਦੇਖੋ, ਇਹ ਆ ਮੂੰਹ ਦਿਖਾ। ਇਹ ਆ ਟੁੱਟ ਗਿਆ ਜੀ ਆ ਦੰਦ। ਤੇ ਕਹਿੰਦਾ ਮੈਂ ਬੀਬੀ ਨੂੰ ਵੀ ਦਿਖਾਉਣਾ, ਦਿਖਾ ਬੀਬੀ ਨੂੰ।
ਅੱਜ ਆ ਚੱਕੀ ਫਿਰਦਾ ਇਹ।
ਕਹਿੰਦਾ ਜਵਾਨ ਹੋ ਗਿਆ।
ਇਹਨੇ ਸਾਂਭ ਕੇ ਰੱਖਿਆ ਹੋਇਆ, ਲਿਆ ਹੁਣ ਇਹਨੂੰ ਸਿੱਟ ਦਈਏ ਪਰੇ।
ਨਹੀਂ, ਬਸ
ਆਈ ਨਹੀਂ ਸਿੱਟੀ ਦਾ, ਕੋਠੇ ਤੇ ਸਿੱਟ।
ਕੋਠੇ 'ਤੇ ਸਿੱਟੂਗਾ, ਲਿਆ।
ਗੋਹਾ ਲਾ ਕੇ।
ਤੂੰ ਬੜਾ ਸਿਆਣਾ, ਤੈਨੂੰ ਜ਼ਿਆਦਾ ਪਤਾ ਹੈ।
ਬੀਬੀ ਦਾ ਪੁੱਛ ਲਾ।
ਗੋਹਾ ਲਾਈ।
ਹਾਂ ਬੀਬੀ।
ਮਾੜਾ ਜਿਹਾ ਨਾ ਗੋਹਾ ਲਾ ਕੇ ਉੱਪਰ ਸਿੱਟ।
ਨਹੀਂ, ਗੋਹਾ ਲਾ ਕੇ ਕਾਹਤੇ ਬੀਬੀ?
ਮੈਂ ਇਹਨੂੰ ਕਹਿ ਹੁੰਦਾ ਸ਼ੁਰੂ ਤੋਂ।
ਸ਼ਗਨ ਪਾ ਕੇ ਵੀ, ਸ਼ਗਨ ਪਾਉਣਾ ਇਹਨਾਂ ਨੇ।
ਹਾਂ।
ਇਹ ਸ਼ਗਨ ਪਾਉਣਾ ਯਾਰ। ਸ਼ਗਨ ਦੱਸ ਇਹ ਚ ਕਾਹਦਾ ਪਾਉਣਾ ਮੈਨੂੰ ਮੈਂ।
ਰੱਬਾ ਰੱਬਾ, ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਦੇ। ਸਾਡੇ ਟਾਈਮ ਨੂੰ ਆਏ ਕਰਦੇ ਹੁੰਦੇ ਸੀ। ਪਰ ਤੂੰ ਵੀ ਸਿੱਟੀ ਤਾਂ ਨਵਾਂ ਦੰਦ ਆਉਣਾ।
ਮੈਂ ਸਿੱਟੂਗਾ।
ਆਹੋ, ਤੂੰ ਵੀ ਸਿੱਟਦੀ, ਕੋਈ ਗੱਲ ਨੀ। ਪਰ ਜਵਾਨ ਹੋਣਾ ਪੈਣਾ ਕੋਠੇ ਜਿੱਡਾ।
ਮੈਂ ਤਾਂ ਨਹੀਂ ਭਾਈ, ਮੈਂ ਤਾਂ ਨਹੀਂ ਸੁੱਟਣਾ, ਬਸ ਮੈਂ ਤਾਂ ਇੱਥੇ ਤੱਕ ਸੁੱਟਣਾ ਨੀਚੇ।
ਐ ਸਿੱਟਦੀ ਫਿਰ।
ਬੀਬੀ ਸਿੱਟ ਦੂਗੀ, ਬੀਬੀ ਜਵਾਨ ਆ।
ਹਾਂ, ਉੱਥੇ ਦੰਦ ਦੇਖਿਆ ਬੀਬੀ ਦੇ? ਉਹ ਦਿਖਾਈ ਬੀਬੀ। ਇੱਕ ਵੀ ਨਹੀਂ ਹੈਗਾ, ਇੱਕ ਵੀ ਨਹੀਂ ਹੈਗਾ।
ਉਹ ਫਿਰ ਬੀਬੀ ਦੇ, ਬੀਬੀ ਦੇ ਦੰਦ ਹਲੇ ਆਉਣੇ ਆ।
ਨਹੀਂ। ਮੈਂ ਤੇਰੇ ਵਾਲੇ ਲਾ ਲੈਣੇ ਜਿਹੜੇ ਟੁੱਟਦੇ।
ਆ ਜਿਹੜਾ ਟੁੱਟ ਗਿਆ ਦੇ ਦੇ ਬੀਬੀ ਨੂੰ, ਲਾ ਲੂਗੀ ਡਾਕਟਰ ਕੋਲ ਤੇ। ਲੈ ਲੈ ਭਾਈ, ਦਿਖਾ ਦੇ ਦੰਦ।
ਦੇ ਦੇ, ਲਾ ਲੈ।
ਹਾਂ ਭਾਈ, ਮੈਂ ਲਾਵਾਂ।
ਨਹੀਂ, ਮੈਂ ਆਪੇ ਲਾਉਂਗੀ ਉੱਥੇ।
ਨਹੀਂ, ਆਪੇ ਲਾਊ, ਆਪੇ ਲਾਊਗੀ ਉਹ।
ਲੈ।
ਮੈਂ ਲਾ ਲਵਾਂ ਆਪੇ।
ਨਾ, ਮੂੰਹ ਚ ਨਹੀਂ ਪਾਈਦਾ ਹੁੰਦਾ ਦੁਬਾਰਾ।
ਨਹੀਂ ਪੁੱਤ, ਦੁਬਾਰਾ ਮੂੰਹ ਚ ਨਹੀਂ, ਇਨਫੈਕਸ਼ਨ ਹੋ ਜਾਂਦੀ ਆ।
ਨਾਲ ਹੱਥ 'ਚ ਨਾ ਰੱਖ, ਉੱਥੇ ਰੱਖ ਕੇ ਟਾਕੀ।
ਪਾਪਾ, ਇੱਕ ਚੀਜ਼ ਦੱਸਾਂ?
ਟਾਕੀ 'ਚ ਰੱਖ ਕੇ ਪਹਿਲਾਂ, ਨਾਲ ਹੱਥ ਧੋ ਕੇ।
ਦੇਖੋ, ਆਹ ਜਿਹੜਾ ਚਿੜੀ ਵਾਂਗੂ ਮੂੰਹ ਆ ਇਹਦਾ, ਗੋਲ ਗੋਲ ਜਿਹਾ।
ਹਾਂ।
ਇਹ ਵੀ ਹੈ ਨਾ, ਚਿੜੀ ਵਾਂਗੂ ਮੂੰਹ ਇਹਦਾ। ਛੋਟਾ ਜਿਹਾ।
ਵਿੱਚ ਜੜ ਹੁੰਦੀ ਹੈ ਪੁੱਤ ਇਹ।
ਕਾਹਦੇ ਵਿੱਚ? ਆ ਗੋਲ।
ਇਹ ਬੂਟਾਂ ਦੇ ਵਿੱਚ ਹੁੰਦੀ ਹੈ ਜੜ ਜੀ। ਇਹਦੇ ਵਿੱਚ ਤਾਂ ਹੀ ਲੱਗੇ।
ਤੇ ਚਾਰੀ ਜੀ, ਮੇਰੀ ਗੱਲ ਸੁਣ, ਬੀਬੀ ਐ ਪੁੱਛਦੀ ਸੀ, ਕਹਿੰਦੀ ਲੱਡੂ ਉਹਨਾਂ ਨੂੰ ਰੋਟੀ ਪਰ ਕਿੱਦਣ ਬੁਲਾਉਣਾ ਚਾਹ ਪਾਣੀ ਵਾਸਤੇ?
ਚਾਹ ਪਾਣੀ ਤਾਂ ਹਜੇ ਪਤਾ ਨਹੀਂ, ਭੇਲੀ ਭੂਲੀ ਲਈ, ਕੋਠੀ ਝਾੜ ਲਈ, ਕਿਹੜਾ ਭੇਲੀ ਹੋ ਜਾਂਦੀ। ਉਹ ਤਾਂ ਲੱਕੜੀਆਂ ਤੋਂ ਬਾਅਦ ਵਿੱਚ ਹੀ ਰੱਖੋ।
ਲੱਕੜੀਆਂ ਵਾਲੇ ਇੱਕ ਮਹੀਨਾ ਪਿਆ ਨਾ।
ਐ ਪੂਰਨਮਾਸੀ ਨਹੀਂ ਆਉਂਦੀ।
ਬੱਲੇ ਬੱਲੇ, ਇੱਕ ਮਹੀਨਾ।
ਫਿਰ ਅੱਜ ਕਿਤੇ ਵੀ ਨਹੀਂ ਗਏ, ਅੱਜ ਤਾਂ ਦਸਵੀਂ ਦਾ ਮੱਥਾ ਟੇਕਣਾ। ਕੱਲ
ਕੋਈ ਨਹੀਂ, ਜਦ ਉਹਨਾਂ ਨੂੰ ਲੋਟ ਲੱਗੂਗਾ।
ਤੂੰ ਮੈਂ ਪੁੱਛਦੀ ਤੀ ਮੈਨੂੰ।
ਮੈਂ ਪੁੱਛਦੀ ਤੇ ਐ, ਮੈਂ ਕਿਹਾ ਕਿਤੇ ਆਉਣਾ ਨਾ ਹੋਵੇ।
ਨਹੀਂ, ਨਹੀਂ।
ਆਉਣਾ ਨਾ ਹੋਵੇ, ਤੈਨੂੰ ਪੁੱਛਣਾ ਹੀ ਤਾਂ ਅਸੀਂ।
ਕੱਲ ਭੈਣ ਉਹਨਾਂ ਨੇ ਵੀ ਫੋਨ ਕਰਿਆ ਸੀ।
ਉਹਨਾਂ ਦੀ ਮਰਜ਼ੀ ਹੈ ਨਾ।
ਕੁੜੀ ਦੇ ਜਨਮ ਦਿਨ ਆ ਵੀ ਆ ਜਾਓ, ਅਸੀਂ ਰੋਟੀ ਕਰਨੀ ਆ। ਫਿਰ ਇੱਕ ਤਾਂ ਮੰਮੀ ਸਾਡੇ ਮੱਥੇ ਵੀ ਨਹੀਂ ਹੁੰਦੀ ਰੋਟੀ। ਸਾਡੇ ਉਦਣ ਮਤਲਬ ਮੱਥਾ ਟੇਕਿਆ ਨਹੀਂ ਕਿ ਵੀ ਦਸਵੇਂ ਬਾਬੇ ਦੇ, ਕਿਉਂਕਿ ਵੀ ਸੱਜਰਾ ਵਿਆਹ ਹੋਇਆ ਹੋਇਆ ਸੀ। ਸਾਡੇ ਉੱਥੇ ਕਬਰਾਂ 'ਚ ਆ ਨਾ ਸਿੰਘ ਸੀ, ਤਾਂ ਕਰਕੇ ਅਸੀਂ ਉੱਥੇ ਜਾਂਦੇ। ਫਿਰ ਅੱਜ ਟਿਕਾਉਣਾ।
ਬੀਬੀ, ਆਏ ਨਵੀਆਂ ਚੱਪਲਾਂ।
ਫਿਰ ਉਹਦੇ ਬਾਅਦ
ਆ ਦੇਖ ਲਈ, ਚੱਪਲ ਆਈ। ਦੇਖ ਲਈ। ਆਹ ਦੇਖ ਲੈ, ਛੋਟਾ ਨੰਬਰ।
ਬੀਬੀ, ਮੰਮੀ ਗੱਲ ਕਰ।
ਮਾਜਰੀ ਵਾਲੀ ਕੁੜੀ ਦਾ ਜਨਮ ਦਿਨ ਸੀ, ਉਹ ਕੱਲ ਉਹਨਾਂ ਨੇ ਮਨਾਇਆ, ਜੋ ਕਹਿੰਦੇ ਵੀ ਨਾਲੇ ਰੋਟੀ ਕਰ ਦਿੰਦੇ ਆ। ਤੇ ਮੰਮੀ ਨੇ ਉਹਨਾਂ ਨੂੰ ਕਿਹਾ ਵੀ ਪਿੱਛੇ ਆਉਣ ਤਾਈ ਉਹਨਾਂ ਨੂੰ, ਕਹਿੰਦੇ ਜਿੰਨਾ ਚਿਰ ਆਪਣੇ ਸਿੰਘ ਸਿੰਘ ਦਾ ਮੱਥਾ ਨਹੀਂ ਟੇਕਦੇ, ਉਹਨਾਂ ਚਿਰ ਕਿਤੇ ਨਹੀਂ ਜਾਣਾ।
ਨਾ ਬੀਬੀ, ਆਪਣੇ ਵੀ ਇੱਕਣੇ ਹੀ ਆ?
ਨਹੀਂ, ਆਪਣੇ
ਆਪਣੇ ਕਿੱਕਣਾ?
ਆਪਣਾ ਤਾਂ ਆਪਣਾ ਆਹੀ ਬਸ, ਜਦੇ ਵਿਆਹ ਨੂੰ ਮੱਥਾ ਟੇਕ ਲੈਂਦੇ ਸੀ ਤਾਂ ਸੀ।
ਆਪਣੇ ਤਾਂ ਉੱਥੇ ਟੇਕੇ।
ਉਹ ਮੈਂ ਨਹੀਂ, ਮੈਂ ਗੱਲ ਕਰਦਾ, ਮੈਂ ਭੇਲੀ ਦੀ ਗੱਲ ਕਰਦਾ ਤੈਨੂੰ, ਜਿਹੜਾ ਕੋਠੀ ਚ।
ਭੇਲੀ ਦਾ ਸਾਡਾ ਤਾਂ ਜੀ ਆਹ ਰਿਵਾਜ ਹੈ ਵੀ ਚਹੋ ਤਾਂ ਜਦ ਹੁਣ ਵਿਆਹ ਹੋ ਗਿਆ, ਚਹੋ ਤਾਂ ਗੈਲੇ ਨਾਨਕਿਆਂ ਨੂੰ ਭਾਜੀ ਦੇ ਗੈਲੇ ਭੇਲੀ ਦੇ ਦੇ। ਚਹੋ ਆਪਣੀ ਜਾ ਕੇ ਦੋ ਤਿੰਨ ਕੁ ਦਿਨ ਬਾਅਦ ਦੇ।
ਸਾਡੇ ਤਾਂ ਮੱਥਾ ਟੇਕ ਕੇ ਤੇ ਜਾਂਦੇ ਆ।
ਆਪਣੇ ਆਪਣੇ ਰਿਵਾਜ ਆ।
ਹਾਂ।
ਬੀਬੀ ਤੇ ਚੱਲ ਛੱਡ, ਸਾਰੀਆਂ ਗੱਲਾਂ ਨੂੰ ਐਂ ਛੱਡ ਪਰੇ, ਸਾਰੀਆਂ ਗੱਲਾਂ ਛੱਡ ਦੇ। ਵੀ ਮੈਨੂੰ ਐਂ ਦੱਸ, ਜਦ ਡੈਡੀ ਦਾ ਵਿਆਹ ਹੋਇਆ ਤਾਂ ਤੁਸੀਂ ਭੇਲੀ ਕਿੱਦਾਂ ਦਿੱਤੀ ਸੀ?
ਮੈਂ ਨਾਨਕਿਆਂ ਨੂੰ?
ਹਾਂ, ਡੈਡੀ ਦੇ ਨਾਨਕਿਆਂ ਨੂੰ ਦੇਣੀ ਸੀ, ਡੈਡੀ ਨੇ ਆਪਣੇ ਨਾਨਕਿਆਂ ਨੂੰ ਦੇਣੀ ਸੀ।
ਉਹ ਤਾਂ ਫਿਰ ਬੁੜੀ ਨੇ ਦੇਣੀ।
ਆਹੋ, ਉਹ ਫਿਰ ਦਿੱਤੀ ਤੀ?
ਹਾਂ।
ਜਦ ਕਿਆ ਕਿਆ ਦਿੱਤਾ ਤਾ ਤੁਸੀਂ?
ਖੁੱਲੀ ਜਿਹੜੇ ਜੋਖੇ ਕਰਦੇ ਤੇ।
ਕਿਆ ਕਿਆ?
ਤੱਖੜੀ ਚ ਪਾ ਕੇ ਲੱਡੂ, ਖੁਰਮੇ।
ਖੁਰਮੇ, ਅੱਛਾ, ਖੁਰਮੇ।
ਜਿਹੜੀ ਭਾਜੀ ਘਰ ਬਣੀ ਹੁੰਦੀ ਆ।
ਹਾਂ।
ਹੋਰ?
ਉਹ ਤੱਖੜੀ ਦਾ ਜੋਖ ਕੇ ਪਾਉਂਦੇ ਤੇ ਥੈਲਾ ਭਰੇ ਕਰਦੇ ਤੇ।
ਨਹੀਂ, ਤੱਕੜੀ ਨਾਲ ਕਿੰਨਾ ਕਿੰਨਾ ਜੋਖ ਕੇ, 5-5 ਕਿਲੋ ਕਿੰਨਾ, ਸਵਾ ਸਵਾ?
ਮਨਿੰਦਰ ਡੈਡੀ, ਐ ਨਹੀਂ ਤੀ ਹੁੰਦਾ, ਅਗਲਾ ਪਤਾ ਕਿਆ ਕਰ, ਜਦ ਖੁੱਲੇ ਦਿਲ ਤੀ ਲੋਕਾਂ ਦੇ, ਜਾਂ ਚੀਜ਼ ਨੂੰ ਗਿਣਤੀ ਜਿਣਤੀ ਰੱਖਦੇ।
ਸਵਾ ਮਣ।
ਸਵਾ ਮਣ ਮਣ।
ਸਵਾ ਮਣ ਪੇ ਦਿੰਦੇ ਠਾਣਿਆਂ ਤੇ।
ਅੱਛਾ।
ਹਾਂ। ਝਾੜ ਕੋਠੀ ਵਿਆਹ ਦੀ।
ਝਾੜ ਕੋਠੀ, ਜਾਣੀ ਕਿ ਤੇਰੇ ਵਿਆਹ 'ਚ ਵੀ ਦਿੱਤੀ ਤੀ ਹੈ ਡੈਡੀ ਨੇ?
ਹਾਂ, ਦਿੱਤੀ ਤੀ।
ਹਾਂ।
ਬੀਬੀ ਵੀ ਫਿਰ ਦੇ ਕੇ ਆਈ ਤੇ ਕਿਵੇਂ।
ਅੱਛਾ, ਬੀਬੀ।
ਥੈਲਾ ਭਰ ਕੇ।
ਬੀਬੀ ਨਾ ਨਾਨੀ ਕਾਹਤੇ ਦੇ ਕੇ ਆਈ ਤੀ ਕੁਹਾੜੀ?
ਨਾਨੀ ਨੇ ਆਪਣੇ ਪਿਓ ਕਹਿੰਦੇ ਦੇਣਾ।
ਅੱਛਾ, ਵੀ ਉਹ ਤੇਰੇ ਵੱਲ ਤੋਂ ਦੇਣਾ
ਆਪਣੇ ਨਾਨਕਿਆਂ ਨੂੰ ਦੇਣਾ ਸੀ ਉਹਨਾਂ ਨੇ, ਇਹਨਾਂ ਨੇ ਆਪਣੇ ਨਾਨਕਿਆਂ ਨੂੰ ਦੇਣਾ।
ਅੱਛਾ, ਏਦਾਂ ਦਾ ਨਾ।
ਹੁਣ ਵੀ ਦਿੰਦੇ ਆਪਣਾ, ਹੁਣ ਵੀ ਆਪਣੇ ਰਿਵਾਜ ਹੈਗਾ, ਦਿੰਦੇ ਆ। ਚੋਹ ਗੈਲੇ ਗੈਲੇ ਦੇ ਦਿੰਦੇ ਨਾਨਕਿਆਂ ਨੂੰ ਬਾਅਦ ਚ ਤਾਂ ਜੋਕ ਹੈ, ਚੋਹ ਆਪਣਾ ਹੁੰਦੇ ਆ ਉਹ ਵੀ ਬਾਅਦ ਚ।
ਕੱਲੀ ਮਤਲਬ ਆਹੀ ਹੁੰਦਾ, ਮਠਿਆਈ ਹੁੰਦੀ ਹੈ ਕਿ ਕੋਈ ਹੋਰ ਵੀ ਹੁੰਦਾ, ਕੱਪੜਾ ਲੀੜਾ ਕੋਈ?
ਇਹੀ ਹੁੰਦਾ।
ਕੱਪੜਾ ਲੀੜਾ ਨਹੀਂ ਹੁੰਦਾ?
ਹੁੰਦਾ ਹੈ।
ਕੱਪੜਾ ਲੀੜਾ ਵਿਆਹ ਦਾ ਹੁੰਦਾ ਜਿਹੜਾ, ਉਹ ਸੂਟ ਦੇ ਦੇਣਾ। ਇੱਕ ਝਾੜ ਕੋਠੀ ਦੇ ਨਾਲ ਸੂਟ।
ਇਹ ਹੁੰਦਾ ਕਿਹਨੂੰ ਦੇ?
ਰਿਸ਼ਤੇਦਾਰ।
ਇਹ ਨਾਨਕਿਆਂ ਨੂੰ ਹੁੰਦਾ ਹੈ?
ਹਾਂ।
ਚੋਹ ਤਾਂ ਮਾਮੀ ਨੂੰ ਦੇ, ਮਾਮਿਆਂ ਨੂੰ, ਮਾਮੀ ਨੂੰ ਹੁੰਦਾ ਹੈ।
ਮਾਮੀ ਨੂੰ।
ਹਾਂ।
ਮਾਮੀ ਨੂੰ ਸੂਟ ਦੇਣਾ।
ਗਲ ਪਾ ਕੇ।
ਬਸ।
ਸਵਾ ਮਣ ਭਾਜੀ।
ਸਵਾ ਮਣ ਭਾਜੀ।
ਐਡਾ ਹੁੰਦਾ ਤਾਂ ਥੈਲਾ ਭਾਜੀ।
ਮੇਰੀ ਮਾਸੀ ਦੇ ਵਿਆਹ ਨੂੰ ਇੱਕਣੇ ਆਇਆ, ਨਾਨਕੇ ਖੇੜੀ ਕਹਿੰਦੇ ਪਤਾ ਨਹੀਂ ਕਿਆ ਲੱਦ ਲਿਆ, ਨਾ ਤਾਂ ਸਾਈਕਲ ਤੇ ਹੀ ਲੱਦ ਲਿਆ। ਅਸੀਂ ਕਿਹਾ ਪਤਾ ਨਹੀਂ ਕਿਆ।
ਤੇ ਜਾਂ ਗੱਡੇ ਹੁੰਦੇ ਤੇ।
ਹਾਂ, ਨਾਲੇ ਖੁੱਲੇ ਦਿਲ ਹੁੰਦੇ ਸੀ ਜਦ ਵੀ।
ਗੱਡਿਆਂ ਪਰ ਲੱਦ ਲੈਂਦੇ ਤੇ ਗੱਡਿਆਂ ਪਰ ਜਾਂਦੇ ਤੇ ਨਾਨਕ ਛੱਕ ਲਾਉਣ।
ਹੁਣ ਮੁੜ ਮੁੜ
ਦੇਖੋ ਜੀ, ਇਹ ਗੱਡਿਆਂ ਤੇ ਗੱਲ ਯਾਦ ਆ ਗਈ।
ਔਰ ਵੀ ਟਰੰਕ ਰੱਖੇ ਹੋਏ ਹੁੰਦੇ ਤੇ ਉੱਪਰ, ਜੇ ਨਾਨਕ ਛੱਕ ਲਾਉਣ ਚੱਲੇ, ਬਿਸਤਰੇ ਬੰਨ੍ਹ ਕੇ ਗਠੜੀਆਂ ਗੱਡੇ 'ਤੇ ਰੱਖਣੀਆਂ।
ਆਪਣੇ ਲੈ ਕੇ ਜਾਂਦੇ।
ਹਾਂ।
ਇਹ ਨਾਨਕ ਛੱਕ ਨੂੰ ਕੁੜੀ ਦਾ।
ਦੇਖੋ ਜੀ, ਗੱਡਿਆਂ ਦੀ ਗੱਲ ਰਹਿ ਗਈ ਹੁਣ ਪ੍ਰਮਾਤਮਾ, ਚਲੋ ਬਾਕੀ ਗੱਲ ਸੰਯੋਗਾਂ ਦੀ ਆ ਜਾਂਦੀ ਆ ਵੀ ਜਿੱਦਣ ਸਾਡੀ ਕੁੜੀ ਜਾਸਮੀਨ ਦਾ ਹੋਣਾ ਜੀ ਵਿਆਹ, ਅਸੀਂ ਜਿੱਦਾਂ ਬੀਬੀ ਤੁਹਾਨੂੰ ਦੱਸਦੀ ਆਈ ਨਹੀਂ, ਗੱਡਿਆਂ ਵਿੱਚ ਜਾਂਦੀ ਹੁੰਦੀ ਸੀ ਭਾਈ ਨਾਨਕੇ, ਉੱਦਾਂ ਹੀ ਅਸੀਂ ਭਾਈ ਜਾਣਾ। ਕੋਈ ਅਸੀਂ ਗੱਡੀਆਂ ਨਹੀਂ ਕਰਨੀਆਂ ਜੀ, ਅਸੀਂ ਸਿੰਪਲ ਜਾਵਾਂਗੇ, ਸਿੰਪਲ ਕੱਪੜੇ ਪਾਵਾਂਗੇ, ਹੈ ਨਾ?
ਸਿੰਪਲ ਹੀ ਚਾਹੀਦਾ ਮਨਿੰਦਰ।
ਬੀਬੀ ਨਹੀਂ ਹੋ ਗਏ ਵੀ ਇਹ ਸੂਟ ਪਾਉਣਗੇ, ਹੈ ਨਾ? ਤੇ ਚਰਨਜੀਤ ਨਹੀਂ ਲਾਉਣਗੇ ਘੱਗਰੇ, ਅਸੀਂ ਪਾਉਂਗੇ ਆਪਣੇ ਚਾਦਰੇ।
ਪਹਿਲਾ ਰਿਵਾਜ ਉੱਕਣ।
ਹਾਂ, ਕਿਉਂਕਿ ਹੁਣ ਤੂੰ ਥੋੜੀ ਬੀਬੀ ਘੱਗਰਾ ਪਾਉਂਗੀ, ਜਦ ਦੇ ਟਾਈਮ ਸਿਆਣੇ ਘੱਗਰੇ ਥੋੜੀ ਪਾਉਂਦੇ ਸੀ ਕਿ ਪਾਉਂਦੇ ਸੀ?
ਪਾਉਂਦੇ ਸੀ।
ਉਹ ਜਦ ਹੁਣ ਜਦ ਇਹੋ ਜਿਹਾ ਜ਼ਮਾਨਾ ਤਾ, ਜਦ ਅਸੀਂ ਛੋਟੇ ਛੋਟੇ ਸੀ, ਬੀਬੀ ਨੇ ਕਹਿਣਾ ਸਾਨੂੰ, ਮੈਂ ਤਾਂ ਦਾਊਂ ਨੂੰ ਜਾਣਾ, ਦਾਊਂ ਬੀਬੀ ਦੇ ਮੂਹਰੇ। ਫੇਰ ਕਹਿਣਾ ਕਿ ਬੈਰੀ ਜਾਣਾ। ਬੀਬੀ ਨੇ ਕਿਆ ਕਰਨਾ, ਅੰਦਰ ਵੜਨਾ, ਸਰਦਾਰ ਪਾ ਕੇ ਉੱਪਰ ਦੀ ਘੱਗਰਾ।
ਹਾਂ, ਇੱਕ ਨੇ
ਕਾਲੇ ਰੰਗ ਦਾ।
ਜਾਣੀ ਕਿ ਘੱਗਰੇ ਪਾਉਂਦੇ ਹੁੰਦੇ ਫਿਰ ਤੇ।
ਹਾਂ।
ਅੱਛਾ।
ਫਿਰ ਮੈਂ ਕਹਿਣਾ, ਬੀਬੀ ਆਹ, ਕਹਿ ਦਿੰਦੀ ਸੀ ਹੁੰਦੇ ਆ।
ਉਹ ਤਾਂ ਬੀਬੀ ਦੀ ਗੱਲ ਹੁੰਦੀ ਆ।
ਜੇ ਮਕਾਨ ਜਾਂਦੀਆਂ ਨੇ ਘੱਗਰੇ ਪਾ ਕੇ ਜਾਂਦੀਆਂ ਤੀਆਂ। ਇਹ ਮੇਰੇ ਦੇਖਣ ਦੀ ਗੱਲ।
ਜਾਣੀ ਕਿ ਹੁਣ ਕਹਿਣ ਦੀ ਗੱਲ ਇਹ ਆ ਵੀ ਜਦੋਂ ਆਪਾਂ ਹੁਣ ਜਸਮੀਨ ਦਾ ਵਿਆਹ ਨੂੰ ਜਾਵਾਂਗੇ ਨਾਨਕ ਛੱਕ ਲਾਉਣ, ਤਾਂ ਤੇਰੇ ਅਸੀਂ ਘੱਗਰਾ ਪਵਾ ਦਈਏ।
ਉਹ ਮੇਰੇ ਕੇ ਪਾਉਣਾ।
ਕਿਉਂ, ਕਾਹਤੇ ਪਾ ਨਹੀਂ ਸਕਦੀ ਤੂੰ?
ਤੁਸੀਂ ਪਾਇਓ, ਮੈਂ
ਨਹੀਂ, ਤੂੰ ਪਾ ਨਹੀਂ ਸਕਦੀ ਹੋ ਫਿਰ?
ਨਹੀਂ, ਮੈਂ ਕਿਆ ਪਾਉਣਾ।
ਹਾਂ।
ਨਾ, ਪਾਉਣ ਦਾ ਪਾਉਣ ਦਾ ਤਾਂ ਕੋਈ ਚੱਕਰ ਨਹੀਂ।
ਜਦ ਨਾਨੀ ਪਾ ਸਕਦੀ ਸੀ।
ਆ ਜਿਹੜਾ ਜੱਗੀ ਵੀਰ ਆਪਣੇ ਕੋਲ ਆਇਆ ਸੀ, ਇਹਦੀ ਮੰਮੀ ਨੇ ਹੁਣ ਵੀ ਇਹਦੇ ਵਿਆਹ ਨੂੰ, ਵੀਰ ਜੀ ਦੇ ਵਿਆਹ ਨੂੰ ਪਾਇਆ ਸੀ। ਪਰ ਹੁਣ ਮਰਨੇ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ
ਹੁਣ ਹੈ ਹੀ ਨਹੀਂ, ਉਹ ਘੱਗਰੇ ਨਹੀਂ ਹੈਗੇ।
ਸਭ ਕੁਛ ਹੈਗਾ।
ਉਹਨੇ ਆਪਣੇ ਵਿਆਹ ਦਾ ਰੱਖਿਆ ਹੋਇਆ ਹਾਂ, ਕਾਲੇ ਪੂਰੇ, ਝੱਗਾ ਕਾਲਾ, ਐਡਾ ਐਡਾ
ਕਾਲੇ ਘੱਗਰੇ। ਜੇ ਗੋਟਾ। ਪੁੱਤ ਮਕਾਨ ਕਾਣ ਨੂੰ ਵੀ ਜਾਣਾ, ਬੀਬੀ ਨੇ ਦੱਸ ਤੀਵੀਆਂ ਜੀ ਘੱਗਰੇ ਪਾ ਕੇ ਜਾਂਦੀਆਂ ਤੇ ਚਿੱਟੀਆਂ ਚੁੰਨੀਆਂ ਲੈ ਕੇ। ਘੱਗਰੇ ਪਾ ਕੇ ਜਾਂਦੀਆਂ ਤੀਆਂ, ਤੁਰ ਕੇ ਜਾਂਦੀਆਂ ਤੇ ਜਾਂ ਕਿਤੇ ਮਕਾਨ ਜਾਂਦੀਆਂ ਤੀਆਂ।
ਇਹੋ ਜਿਹਾ ਸਮਾਂ ਥਾ।
ਇਹੋ ਜਿਹਾ ਸਮਾਂ ਥਾ। ਅਸੀਂ ਰੋਣਾ ਪਿੱਟਣਾ ਵੀ ਤੁਸੀਂ ਕਾਹਤੇ ਪਾਏ ਐ? ਬੀਬੀ ਨੇ ਕਹਿਣਾ ਇਹ ਐਕਣੇ ਪਾਉਣੇ ਧੀਏ ਅਸੀਂ ਤਾਂ। ਤੈਨੂੰ ਕਿਆ ਪਤਾ?
ਸਮੇਂ ਦੀ ਗੱਲ।
ਹਾਂ।
ਹੁਣ ਦੇਖ ਲਾ।
ਬਸ।
ਹੁਣ ਤਾਂ ਜੀਨਾਂ ਤੇ ਨਹੀਂ ਉਤਰਦੀਆਂ ਕੁੜੀਆਂ।
ਬੀਬੀ ਦਾ ਤਾਂ
ਮੁੰਡੇ ਨਹੀਂ ਉਤਰਦੇ।
ਮੈਂ ਤਾਂ ਤਾਈ ਦੇ ਅਸੀਂ ਹੈਰਾਨ ਰਹਿ ਗਏ, ਉਹਨਾਂ ਨੇ ਜਾਗੋ ਜੁਗੋ ਕੱਢੀ, ਜੇ ਕਿਸੇ ਦੇ ਵਿਆਹ ਵੀ ਹੋਣਾ, ਜੇ ਅਸੀਂ ਉਹਨਾਂ ਨੇ ਕਿਹਾ ਨਾ, ਤਾਂ ਉਹਨਾਂ ਨੇ ਕਾਲਾ ਘੱਗਰਾ ਪਾਉਣਾ ਸੀ, ਸੁਨੱਖੇ ਬਹੁਤ ਦੀ।
ਘੱਗਰਾ ਤਾਂ ਮੇਰੀ ਭੋਲੀ ਨੇ ਲੰਬੀ ਆ। ਭੋਲੀ ਨੂੰ ਕਾਲਾ ਘੱਗਰਾ।
ਐਡਾ ਐਡਾ ਗੋਟਾ, ਪਤਾਸੇ ਲੱਗੇ ਹੋਏ ਉੱਪਰ।
ਨਾ, ਘੱਗਰੇ ਤਾਂ ਨਾ ਸਭ ਦੇ ਪਵਾ ਦੇਣੇ ਆ, ਸਭ ਦੇ।
ਹੁਣ ਮੁੜ ਮੁੜ ਰਿਵਾਜ ਆਉਂਦਾ ਦੁਬਾਰਾ, ਸਭ ਆਹੀ ਕੁਛ ਪਾਉਣ ਲੱਗ ਗਏ।
ਪੁਰਾਣਾ ਕਲਚਰ ਬਾਈ ਜੀ, ਦੁਨੀਆ ਰੋਂਦੀ ਆ ਪੁਰਾਣੇ ਸਮੇਂ ਨੂੰ ਯਾਦ ਕਰਕੇ। ਜਿਹੜੇ ਸਾਡੇ ਖਾਸ ਪੰਜਾਬੀ ਵੀਰ ਭੈਣ ਭਾਈ ਆ, ਉਹ ਰੋਂਦੇ ਆ ਉਹ ਪੁਰਾਣੇ ਸਮਿਆਂ ਨੂੰ। ਜਿਹੜੇ ਸਾਡੇ ਅੱਜ ਵੀ ਬਜ਼ੁਰਗ ਉਹ ਬੈਠੇ ਨੇ ਤੇ ਉਹ ਜਿਨ੍ਹਾਂ ਨੇ ਉਹ ਸਮਾਂ ਦੇਖਿਆ ਹੋਇਆ, ਅੱਜ ਵੀ ਉਹ ਸਮੇਂ ਨੂੰ ਰੋਂਦੇ ਆ ਵੀ ਉਹ ਸਮਾਂ ਸ਼ਾਇਦ ਵਾਪਸ ਆ ਜਾਵੇ, ਪਰ ਮੁਸ਼ਕਲ ਆ ਬਹੁਤ। ਚਰਨਜੀਤ, ਤੂੰ
ਮੈਂ ਤਾਂ ਦੇਖਿਆ ਵਾ ਬਈ ਆਪਣੇ ਬੀਬੀ ਦੇ, ਬੀਬੀ ਪਾਏ ਕਰਦੀ ਤੀ ਮੇਰੀ ਮਾਂ, ਦਾਦੀ ਤੀ ਮੇਰੀ, ਇਹਨਾਂ ਨੇ ਪਾਉਣੇ। ਫਿਰ ਬੂਆ ਨੇ ਵੀ ਮੇਰੀ ਨੇ ਪਾਇਆ ਏ। ਸਾਡੇ ਅਸੀਂ ਛੋਟੇ ਛੋਟੇ ਹੁੰਦੇ ਤੇ ਜਾਂ ਕਿਤੇ ਹੁਣ ਤਾਂ ਮਕਾਨ ਨੂੰ ਗੱਡੀਆਂ ਵਾ ਤੁਰ ਪੈਣੇ ਕਿਸੇ ਨੂੰ।
ਨਾ, ਨਾ, ਆਪਾਂ ਨੇ ਗੱਡੀਆਂ ਗੁੱਡੀਆਂ ਜਾਣਾ। ਆਪਾਂ ਲੈ ਕੇ ਜਾਵਾਂਗੇ ਗੱਡੇ।
10 ਤੀਵੀਆਂ ਸੂਕੇ ਦੇ ਨੂੰ ਕਹਿਣਾ ਮਕਾਨ ਨੂੰ, 10 ਨੇ ਘੱਗਰੇ ਪਾਏ ਵੇ ਹੋਣੇ। ਘੱਗਰੇ ਪਾ ਕੇ ਭਾਵੇਂ 100 ਮੀਲ ਜਾਣਾ ਤਾਂ ਵੀ ਤੁਰ ਕੇ ਜਾਣਾ ਭਾਈ।
ਤੁਰ ਕੇ ਹੀ।
ਨਾ ਤਾਂ ਅਫਸੋਸ ਦਾ ਪਤਾ ਲੱਗਦਾ, ਨਾ ਖੁਸ਼ੀ ਦਾ ਪਤਾ ਲੱਗਦਾ, ਕਿਉਂਕਿ ਸਭ ਹੁਣ ਏਦਾਂ ਹੀ ਜਾਣ ਲੱਗ ਗਏ, ਖੁਸ਼ੀਆਂ 'ਚ ਵੀ ਏਦਾਂ ਹੀ।
ਘੱਗਰੇ ਪਾ ਕੇ ਜਾਣਾ। ਆਹ ਮੇਰੀ ਸੋਝੀ ਦੀ ਗੱਲ ਹੈ, ਮੈਂ ਆਪਣੀ ਮਾਂ ਦਾ ਦੇਖਿਆ।
ਤੈਂ ਤਾਂ ਨਹੀਂ ਬੀਬੀ ਘੱਗਰਾ ਪਾਇਆ?
ਨਾ, ਨਾ।
ਜਦੋਂ ਤੂੰ ਵਿਆਹ ਕੇ ਆਈ ਸੀ ਬੀਬੀ, ਜਦ ਸਿੰਪਲ ਸੂਟ ਤਾਂ?
ਨਹੀਂ ਤਾਂ।
ਜਮਾਂ ਹੀ ਸਿੰਪਲ ਸੂਟ ਤਾਂ ਉਧਰ।
ਸਿੱਧੇ ਜਿਹੇ ਸੂਟ।
ਉਹ ਤਾਂ ਸਿੱਧੇ ਜਿਹੇ ਸੂਟ ਤੇ।
ਅੱਛਾ, ਅੱਛਾ, ਮੈਂ ਤਾਂ
ਆ ਜਿਹੜੇ ਬਟਨ ਵਾਲੀ ਬਾਹ ਕਹਿ ਦਿੰਦੇ।
ਅੱਛਾ, ਅੱਛਾ, ਛੱਡ। ਜਦ ਬੀਬੀ ਮੈਨੂੰ ਆਏਂ ਦੱਸ ਇੱਕ ਗੱਲ, ਜਦ ਤੈਨੂੰ ਡੈਡੀ ਦੇਖਣ ਗਿਆ ਤਾਂ?
ਲੈ।
ਹਾਂ। ਨਹੀਂ, ਜਦ ਦੇਖ ਦਿਖਾਈਏ ਹੁੰਦੇ ਤੇ?
ਕੋਈ ਦੇਖ ਦਿਖਾਈਆ ਨਹੀਂ ਹੋਇਆ।
ਹਾਂ।
ਕੋਈ ਦੇਖਣ ਨਹੀਂ ਤੇ ਜਾਂਦਾ। ਇੱਕ ਗੇਲਾ ਮਾਂ ਬਾਪ ਨਾਲ ਜਾਣਾ ਦੇਖਣ, ਸਾਰੇ ਰਿਸ਼ਤੇਦਾਰਾਂ ਨਾਲ ਜਾਣਾ ਦੇਖਣ ਵੀ ਹਾਂ ਭਾਈ ਠੀਕ ਹੈ। ਫੇਰ ਨਾਈ ਹੁੰਦਾ ਤਾ ਘਰ।
ਅੱਛਾ।
ਨਾਈ ਦੇ ਕੋਲ ਥਾਲ ਭੇਜਣੇ ਪੰਜ।
ਕਿਹਨੇ? ਮੁੰਡੇ ਵਾਲਿਆਂ ਨੇ?
ਹਾਂ, ਜਿਹੜੇ ਹੁਣ ਅਸੀਂ ਬਾਪੂ ਨੇ ਮੇਰੇ ਨੇ ਜਦ ਮੰਗਣਾ ਕਰਿਆ।
ਅੱਛਾ, ਇਹ ਉੱਧਰ ਨਾਨੇ ਨੇ ਭੇਜੇ।
ਪੰਜ ਥਾਲ। ਗੈਲ ਮੋਹਰ ਹੁੰਦੀ ਸੀ। ਮੇਰੀ ਬੂਆ ਦਾ ਕਰਿਆ, ਉਹਨੂੰ ਵੀ ਇੱਕ ਨੇ ਨਾਈ ਲੈ ਕੇ ਜਾਂਦਾ ਹੁੰਦਾ।
ਵੀ ਭਾਈ ਉੱਧਰ ਦੇ ਪੰਜ ਥਾਲ ਆਏ ਆ, ਵੀ ਪੱਕੀ ਗੱਲ ਆ।
ਨਾਈ ਨੇ ਪਾਉਣਾ ਹੀ ਕੁੜੀ ਪਰਾਹੁਣੇ ਦੇ ਲੱਡੂ, ਸ਼ਗਨ ਪਾਉਣਾ ਨਾਈ ਨੇ ਪੱਲੇ ਵਿੱਚ।
ਜਿਹੜੇ ਕਹਿ ਦਿੰਦੇ ਆ।
ਫੇਰ ਉੱਧਰ ਤੇ ਉਹਨਾਂ ਨੇ ਗੈਲੇ ਨਾਈ ਨੂੰ ਦੇ ਦੇਣਾ ਵੀ ਆਹ ਸਾਡੀ ਲੜਕੀ ਨੇ ਇੱਧਰ ਤੇ ਅਸੀਂ ਦੇਣਾ।
ਤੇ ਪੱਕੀ ਠੱਕੀ ਗੱਲ ਹੋ
ਵੀ ਪੱਕੀ ਹੋ ਜਵੇ।
ਹਾਂ, ਜਦ ਇੱਕਣਾ ਦੇ ਮੰਗਣੇ ਹੁੰਦੇ ਤੇ।
ਅੱਛਾ, ਮੈਨੂੰ ਐਂ ਦੱਸ ਫਿਰ, ਜਾਣੀ ਕਿ ਕਹਿਣ ਨੂੰ ਤੇ ਜਿੱਦਣ ਤੇਰੀ ਇਹ ਗੱਲ ਹੋਈ ਸੀ, ਡੈਡੀ ਨੇ ਤੈਨੂੰ ਦੇਖਿਆ ਨਹੀਂ ਤਾ?
ਹਾਂ, ਕੋਈ ਨਹੀਂ।
ਨਾ ਤੈਂ ਦੇਖਿਆ ਡੈਡੀ ਨੂੰ?
ਦੇਖਦਾ ਨਹੀਂ ਤਾਂ ਹੁੰਦਾ ਕੋਈ।
ਅੱਛਾ।
ਕਿਸੇ
ਵੀ ਜਿੱਕਣ ਸਿਆਣੇ ਨੇ ਕਹਿ ਤਾ, ਕਰਤਾ।
ਦੇਖਣੇ ਦਾ ਪਤਾ ਹੀ ਨਹੀਂ ਤਾ, ਉਹ ਰੋਟੀ ਵੀ ਤਾਂ ਲੈ ਕੇ ਖੇਤ ਵਿੱਚ ਜਾਣ ਨਹੀਂ ਦੇ ਦਿੰਦੇ ਸਿਆਣੇ।
ਹਾਂ।
ਇਹੋ ਜਿਹੇ ਤੇ ਪਿਛਲੇ।
ਹਾਂ।
ਮੁੰਡੇ ਨੂੰ ਕਿੱਥੇ ਦੇਖਣ ਦੇ ਦੂੰਗੇ? ਉਹ ਤਾਂ ਇੱਕ ਨੇ ਹੀ ਮਹਾਰਾਜ ਉਹ ਕਰਦਾ ਤਾ, ਸੰਜੋਗ ਮਿਲਾ ਦਿੰਦਾ ਤਾ। ਹੁਣ ਦੇਖ ਲਓ, ਜਿੰਨਾ ਮਰਜ਼ੀ ਦੇਖ ਲੈ, ਕੁੜੀਆਂ ਹੀ ਨਹੀਂ ਮਿਲਦੀਆਂ ਸੁਨੱਖੀਆਂ, ਉਹ ਕੁਦਰਤੀ ਹੁੰਦੇ ਨੇ, ਕਿਆ ਭਾਣਾ ਹੁੰਦਾ ਤਾ। ਰੱਬੇ ਜੋੜੀਆਂ ਮਿਲਾਉਂਦਾ।
ਕੋਈ ਕਰੀਮਾਂ ਨਹੀਂ ਤੇ ਆਉਂਦੇ, ਕੋਈ ਸਾਬਣ ਹੈ।
ਨਹੀਂ
ਚਲੋ, ਬਾਕੀ ਹੁਣ ਬੀਬੀ
ਪਤਾ ਨਹੀਂ ਭਾਈ, ਮੈਂ ਤਾਂ ਦੇਖਿਆ ਮੇਰੀ ਬੀਬੀ ਨੇ ਬਹੁਤ ਘੱਗਰਾ ਪਾਇਆ। ਅਸੀਂ
ਤੇ ਚਲੋ ਠੀਕ ਹੈ ਜੀ, ਹੁਣ ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਹੀ। ਤੇ ਕਿਹਨੇ ਕਿਹਨੇ ਪੁਰਾਣੇ ਵਿਆਹ ਦੇਖੇ ਆ ਮੇਰੇ ਵੀਰ ਭੈਣ ਭਰਾਵਾਂ ਨੇ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਕਿਹੜੇ ਕਿਹੜੇ ਸਮਿਆਂ ਨੂੰ ਅੱਜ ਵੀ ਦੁਨੀਆ ਉਹ ਯਾਦ ਕਰਦੇ ਆ ਵੀ ਉਹ ਸਮਾਂ ਵਾਪਸ ਆ ਜਾਵੇ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਉਹ ਨਹੀਂ ਆਉਣਾ। ਆਉਣਾ ਨਹੀਂ ਹੈਗਾ ਹੁਣ।